ਵਾਹ ਓ ਢੀਂਡਸਿਆ।
ਕੀ ਹਾਲ ਨੇ?
ਕਿਵੇਂ ਆ?
ਠੀਕ ਆ।
ਹੋਰ ਦੱਸ ਕਿਵੇਂ ਆ ਘਰੇ ਪਰਿਵਾਰ?
ਬਹੁਤ ਵਧੀਆ, ਬਹੁਤ ਵਧੀਆ, ਤੂੰ ਦੱਸ।
ਕਣਕਾਂ ਜਿਹੀਆਂ ਬੁਝੀਆਂ ਜਿਹੀਆਂ ਖੜੀਆਂ ਨੇ, ਹਨਾ?
ਕਣਕਾਂ ਠੀਕ ਨੇ ਗੀਆਂ ਉਹ ਤਾਂ।
ਸਾਡੇ ਤਾਂ ਗੁੱਲੀ ਡੰਡਾ ਹੀ ਹੋ ਗਿਆ ਕੱਲਾ ਮੇਰਾ ਸਾਲਾ।
ਸਾਰੇ ਜੀ?
ਬਾਹਲਾ ਭਾਈ ਐਤਕੀਂ ਤਾਂ। ਮਰੀ ਨਹੀਂ ਮੇਰਾ ਸਾਲਾ ਦਵਾਈਆਂ ਨਾਲ।
ਸਪਰੇਅ ਨਾਲ ਵੀ ਨਹੀਂ?
ਮਰੀ ਨਹੀਂ ਯਾਰ, ਪਤਾ ਨਹੀਂ ਕਿਹੋ ਜਿਹਾ ਮੇਰਾ ਸਾਲਾ ਕਹੀ ਜਿਹੀ ਤਾਕਤ ਰੱਖਦਾ। ਤਾਂ ਬੰਦੇ ਨਾਲੋਂ ਜਾਨ ਵੱਧ ਆ ਮੇਰਾ ਸਾਲਾ, ਬੰਦਾ ਮਰ ਜਾਣਾ ਦਵਾਈ ਪੀ ਕੇ ਤਾਂ ਕੁਝ ਵੀ ਨਹੀਂ ਹੁੰਦਾ।
ਇਹ ਤਾਂ ਸਪਰੇਅ ਵੀ ਨਹੀਂ ਕਰੀ ਆ, ਦੇਖ ਲੈ ਕਿਤੇ ਦਿਖਾ।
ਤੁਹਾਡੇ ਉਹੀ ਘੱਟ ਹੋਣਾ ਫਿਰ, ਸ਼ੁਰੂ ਤੋਂ ਮਾਰਤੀ ਹੋਣੀ।
ਮਾਰੀ ਹੀ ਨਹੀਂ ਜਮੀ।
ਮਾਰੀ ਨਹੀਂ? ਤੇ ਫਿਰ ਵਾਹਣ ਬਹਣ ਦਾ ਕੀ ਸਮਾਚਾਰ ਐਤਕੀਂ?
ਵਾਹਣ ਤੇ ਰੱਖ ਲਿਆ ਆਪਾਂ ਨੇ, ਮਤਲਬ ਰੱਖੇ ਵਰਗਾ ਹੀ ਹੈਗਾ, 82,000 ਨੂੰ ਆ, 1000 2000 ਹੋਰ।
ਯਾਰ ਕੁਝ ਬਚਦਾ ਹੋਊ?
ਬਸ ਆਪਦੀ ਮਿਹਨਤ ਆਪ ਕਰਕੇ 10,000 ਰੁਪਈਆ।
ਸੀਰੀ ਨਾਲ ਨਹੀਂ ਆ, 82,000 ਚ ਬਚਦਾ ਤਾਂ ਕੀ ਆ, ਆਪਾਂ ਨੂੰ ਵੀ ਪਤਾ ਹੀ ਆ ਹੁਣ। ਤਾਂ ਜਿਵੇਂ ਹੁਣ ਤੇਰੇ ਵਾਹਣ ਇਹ 60 65 ਨੂੰ, 70 70 ਨੂੰ ਚਾਹੀਦਾ, ਬਾਹਲਾ ਮਹਿੰਗਾ ਲੈ ਲੈਂਦੇ।
60 ਨੂੰ ਨਾ ਕਿਤੇ, 50 ਨੂੰ।
ਬਸ 60 70 ਨੂੰ ਆਮ ਮਿਲ ਜਾਂਦੇ ਨੇ।
ਕਿੱਥੇ ਮਿਲਦਾ, ਦੱਸ ਮੈਨੂੰ।
ਦਵਾ ਦਾਂਗੇ, ਪਹਿਲਾਂ ਤਾਂ ਤੂੰ ਬੋਲਿਆ ਨਹੀਂ, ਹੁਣ ਵਾਹਣ ਤਾਂ ਤੈਂ ਆ ਵੀ ਰੱਖ ਲਿਆ।
ਹੋਰ ਲੈ ਲਾਂਗੇ, 60 ਨੂੰ ਦਵਾ ਦੂੰ।
ਉਹ ਇੰਨਾ ਫਿਰ ਬਾਹਲੇ ਪੈਰ ਖੰਡਿਆ ਕੇ ਲੋਟ ਨਹੀਂ ਆਉਂਦਾ, ਫਿਰ ਡਾਹਣਿਆਂ ਚ ਰੱਛੇ ਪਾਈ ਜਾਵੇਂਗਾ, ਕੋਈ ਫਾਇਦਾ ਹੈਗਾ?
ਤੂੰ ਦੱਸ 60 ਨੂੰ।
60 ਨੂੰ ਦੇਖ ਲਾਂਗੇ ਕੋਈ, ਜੇ ਕੋਈ ਮਿਲ ਗਿਆ, ਮਾਰੂ ਮਿਲੂਗਾ।
ਦੇਖੂਗੇ, ਮਾਰੂ ਮਿਲੂਗਾ ਤਾਂ ਫਿਰ ਟਿੱਬੇ ਬਥੇਰੇ ਪਏ ਨੇ, ਉਹ ਤਾਂ ਫਿਰ 20 ਦਵਾ ਦੇਣਾ ਮੈਂ ਤੈਨੂੰ।
ਹੁੰਦੀ ਆ, ਫਸਲ ਤਾਂ ਹੁੰਦੀ ਆ, ਵਧੀਆ ਹੁੰਦੀ ਆ, ਭਿੱਖੀ ਕਣੀ ਜਾ, ਵਾਧੂ ਮਿਲ ਜੂ।
ਬਿਨਾਂ ਫਸਲ ਵਾਲੇ ਦਵਾ ਦੇਣਾ ਤੈਨੂੰ 20 ਨੂੰ।
ਉਹ ਤਾਂ ਕੀ ਕਰਨੇ ਨੇ, ਉਹ ਚ ਕੀ ਮੈਂ ਤੋਰੀਆਂ ਲਾਉਂਗਾ ਹੁਣ?
ਫਿਰ ਮੈਂ ਮਾਰੂ ਚ ਕੀ ਤੋਰੀਆਂ ਲਾਊਂ?
ਤੈਨੂੰ 60 70 ਨੂੰ ਕਿਹਾ, 70,000 ਨੂੰ।
ਹੁਣ 70 ਤੇ ਆ ਗਿਆ 60 ਤੋਂ।
ਜੇ ਰੱਖ ਹੀ ਲਿਆ ਫਿਰ ਤਾਂ ਠੀਕ ਆ, ਚੱਲ ਕੋਈ ਗੱਲ ਨਹੀਂ।
ਮੈਂ ਤਾਂ ਹਾਂ
ਚਲੋ ਤਾਂ ਚੱਲ ਤੁਹਾਡੀ ਗੁੰਜਾਇਸ਼ ਆ ਭਾਈ, ਤੁਹਾਡੇ ਨਾਲ ਆ ਗਈ।
ਮੈਂ ਤਾਂ ਇਹੀ ਰੱਖ ਲਿਆ।
ਮੈਂ ਕਿਹਾ ਆਲੂ ਵੀ ਤੈਂ ਲਾਏ ਨੇ ਇਹ?
ਹਾਂ, ਇਹ ਵੀ ਆਲੂ ਆਪਣੀ ਨੇ।
ਆ ਖੜਾ ਤੇ ਕੱਲਾ ਗਧੇ ਕੰਨਾ ਆਲੂ ਤਾਂ ਕੋਈ ਦਿੰਦਾ ਨਹੀਂ।
ਉਹ ਆਲੂ ਤਾਂ ਜੇ ਗਧੇ ਕੰਨੇ ਨਾਲ ਹੀ ਹੁੰਦੇ ਨੇਗੇ।
ਖੇਚਲਾਂ ਨਹੀਂ ਕਰਦੇ ਯਾਰ ਤੁਸੀਂ, ਵਾਹਣ ਤਾਂ ਲੈ ਲੈਂਦੇ ਹੋ, ਜੇ ਅੱਛਾ ਨਾ ਮੁੜ ਕੇ ਫਿਰ ਤੇਥੋਂ ਹੁੰਦਾ ਨਹੀਂ।
ਆਲੂ ਤੇ ਚਾਹੇ ਪੱਟ ਕੇ ਦੇਖ ਲੈ, ਗਧੇ ਕੰਨੇ ਨਾਲ ਤਾਂ ਇਹ ਚ ਰੇਹ ਪੈਂਦਾਗਾ।
ਕਾਹਨੂੰ ਪੈਂਦਾ ਰੇਹ, ਤਾਂ ਗਾਹਾਂ ਨੂੰ ਬੀ ਬਣ ਜੂ, ਆ ਬੀ ਆ ਰਿਹਾ ਹੁਣ ਉੱਤੇ, ਚਲਾ ਬੀ ਉਹ ਬਣੂ, ਇਹ ਗਾਹਾਂ ਕਣਕ ਚ ਵੀ ਹਰਾ ਹੋ ਜੂ ਬਾਥੂ।
ਬੀ ਤਾਂ ਆਪਾਂ ਤਿਆਰੀ ਕਰਦੇ ਨੇ ਹੁਣ ਕਣਕ ਤੋਂ, ਕੀ ਆਪਾਂ ਬੀ ਨਹੀਂ ਤਿਆਰ ਕਰਦੇ?
ਇਹ ਤਾਂ ਵਿਕਦਾ ਨਹੀਂ, ਕਣਕ ਤਾਂ ਵਿਕਦੀ ਆ।
ਉਹ ਇਹ ਲੱਗਦਾ ਆਲੂਆਂ ਨੂੰ।
ਲੱਗਦਾ।
ਰੇਹ ਪੈਂਦਾ ਇਹਦਾ ਤਾਂ।
ਤੁਹਾਡੇ ਆਲੂਆਂ ਨੂੰ ਲੱਗਦਾ ਹੋਊ ਭਾਈ, ਹੋਰ ਦੇ ਤਾਂ ਦੇਖਿਆ ਨਹੀਂ ਆਪਾਂ ਨੇ ਕਿਸੇ ਦੇ। ਊਂ ਗੌਰ ਨਹੀਂ ਹੁੰਦੀ।
ਸਾਡੇ ਤਾਂ ਆਲੂ ਵੇਖ ਲਈ, ਐਡੇ ਐਡੇ ਅੱਧ ਅੱਧੀ ਕਿਲੋ ਦੇ ਆਲੂ ਨੇ।
ਖੇਤੀ ਦੀ ਗੌਰ ਨਹੀਂ ਹੁੰਦੀ ਹੈ ਨਾ, ਇੰਨੀ ਖੇਤੀ ਲੈ ਕੇ ਸਾਤੋਂ ਤਾਂ ਹੋਈ ਨਹੀਂ ਕਿਤੇ।
ਅਸੀਂ ਤਾਂ ਪੂਰੀ ਗੌਰ ਨਾਲ ਕਰ ਦਿਆਂਗੇ।
ਚਲੋ ਕੋਈ ਗੱਲ ਨਹੀਂ ਭਾਈ। ਚੱਲ ਠੀਕ ਆ, ਮੈਂ ਤਾਂ ਯਾਰ ਦਵਾਈ ਜੀ ਲੈ ਕੇ ਆਉਣਾ, ਗੋਡੇ ਬਹੁਤ ਦੁਖਦੇ ਨੇ।
ਠੀਕ ਆ, ਆਪਾਂ ਤਾਂ ਲੈ ਆ, ਲੈ ਆ, ਕੋਈ ਨਹੀਂ, Sunam ਤੋਂ ਲੈ ਆ।
Sunam ਵਧੀਆ ਡਾਕਟਰ ਕੋਈ?
ਬਹੁਤ ਵਧੀਆ ਡਾਕਟਰ ਨੇ।
ਕੋਈ ਨਾ, Sunam ਜਾਨਾ ਯਾਰ, ਬੱਸ ਦੇਖਦਾ ਕਿੰਨੇ ਕੁ ਵਜੇ ਆਊਗੀ।
ਵਗ ਜਾ। ਔਰ ਦਵਾ ਆਇਆਗਾ ਦਵਾਉਣ ਨੂੰ 20,000 ਨੂੰ, 30,000 ਨੂੰ।
ਉਹ ਕਿਵੇਂ ਸ਼ੇਰਾ?
ਵਧੀਆ ਜੀ ਵਧੀਆ, ਬੈਠੋ ਬੈਠੋ।
ਹੋਰ ਤੇਰੇ ਡੈਡੀ ਦਾ ਕੀ ਹਾਲ ਆ?
ਵਧੀਆ ਜੀ ਵਧੀਆ।
ਹੁਣ ਤਾਂ ਡਿਊਟੀ ਲੱਗ ਗਿਆ ਕਰਨ ਫਿਰ, ਹੈਂ?
ਹੋਰ।
ਕਿੰਨੀ ਤਨਖਾਹ ਪੈਂਦੀ ਆ?
ਤਨਖਾਹ ਵਧੀਆ ਪੈ ਜਾਂਦੀ ਹੈਗੀ, ਵਧੀਆ ਰੋਟੀ ਪਾਣੀ ਖਾਂਦੇ ਆ।
ਚੱਲ ਵਧੀਆ, ਖਰਚਾ ਨਿਕਲ ਹੀ ਜਾਂਦਾ।
ਹੋਰ।
ਖੇਤੀ ਦਾ ਤਾਂ ਫਿਰ ਛੱਡ ਗਿਆ ਖਹਿੜਾ, ਹੈਂ? ਨਵੇਂ ਮੁੰਡੇ ਕਿੱਥੇ ਕਰਦੇ ਨੇ ਖੇਤੀਆਂ?
ਉਹ ਖੇਤੀ ਆਏ ਹੁਣ ਫਿਰ ਮੈਨੂੰ ਨੌਕਰੀ ਮਿਲੀ ਆ। ਹੁਣ ਦਾਦਾ ਹੋ ਰਿਹਾ, ਹੁਣ ਪੈਨਸ਼ਨ ਪੂਨਸ਼ਨ ਤੇ ਆ ਗਿਆ, ਹੁਣ ਫਿਰ ਕੀ ਕਰਨਾ ਕੰਮ, ਆਪਾਂ ਠੇਕੇ ਦੇ ਰੱਖੇ ਤਾਂ ਹੀ।
ਉਹ ਇਹ ਤਾਂ ਵੇਲੇ ਕੁਵੇਲੇ ਵੀ ਹੋ ਜਾਂਦਾ ਕੰਮ।
ਆਥਣੇ ਆਉਣੇ ਆ।
ਉਹ ਤਾਂ ਆਥਣ ਤੜਕੇ ਹੋ ਜਾਂਦਾ। ਕਣਕ ਬੀਜ ਕੇ ਤੋਂ ਬਾਅਦ ਕੀ ਕਰਨਾ ਦਾ?
ਤੜਕੇ ਜਾਂਦੇ ਆ, ਆਥਣੇ ਆਉਣੇ ਆ। ਉਹ ਨਹੀਂ ਯਾਰ, ਫੇਰ ਵੀ ਦੇਖਭਾਲ ਰੱਖਣੀ ਪੈਂਦੀ ਆ। ਹੁਣ ਆਪਣੇ ਲਈ ਇੱਕ ਬੰਦੇ ਨੇ ਦੇ ਰੱਖਿਆ, 3-4 ਸਾਲ ਹੋ ਗਏ, ਪੁਰਾਣਾ ਬੰਦਾ ਹੈ।
ਉਹ ਤਾਂ ਠੀਕ ਆ।
ਠੇਕੇ ਦੇ ਰੱਖਿਆ।
ਫਿਰ ਹੁਣ ਗਾਹਾਂ ਕੀ ਇਰਾਦਾ?
ਗਾਹਾਂ ਯਾਰ, ਹੋ ਤਾਂ ਹਲੇ ਤਾਂ ਮੇਰੇ ਲਵੇ ਆਇਆ ਨਹੀਂ ਹੈਗਾ, ਉਹ ਦੇਣੀ ਤਾਂ ਉਸ ਨੂੰ ਆਗੀ ਯਾਰ।
ਕੀ ਰੇਟ ਲੱਗ ਗਿਆ?
ਰੇਟ ਤਾਂ ਉਹਨੂੰ 82 ਨੂੰ ਦਿੰਦੇ ਆ ਇਸ ਸਾਲ।
ਦੇਖ ਲਾ ਫਿਰ, ਵਾਹਣ ਤਾਂ ਨੇ ਵੀ ਲੈਣਾ ਯਾਰ।
ਵਾਹਣ ਕੋਈ ਨੀ, ਤੂੰ ਲੈ ਲਾ ਜਿਹੜਾ ਲੈਣਾ।
ਇਹ ਤਾਂ ਤੇਰੇ ਵਾਲੇ ਤੇ ਆਈ ਤੀ।
ਮੇਰੇ ਵਾਲਾ ਤਾਂ ਫਿਰ ਉਹਨੂੰ ਦੇ ਰੱਖਿਆ ਨਾ ਫਿਰ ਮੈਂ ਵਾਹਣ, ਹੁਣ ਪੁਰਾਣਾ ਬੰਦਾ, ਉਹਨੂੰ ਹੁਣ 3-4 ਸਾਲ ਹੋ ਗਏ ਮੇਰੇ ਵਾਹਣ ਕਰਦੇ ਨੂੰ।
ਪੁੱਛ ਲਾ ਕੇ ਨਾ, ਜੇ ਕੋਈ ਉਹ ਇੰਜ ਲੱਗਦਾ ਤੈਨੂੰ, ਉਹ ਕਰ ਲੈਂਦੇ ਆ ਯਾਰ, ਘਾਟਾ ਵਾਧਾ ਕਰ ਲਾਂਗੇ ਆਪਾਂ।
ਉਹਨਾਂ ਪੁੱਛਦਾ ਵੀ ਤੂੰ ਆਈ ਨਹੀਂ ਕਿਉਂ?
ਫੋਨ ਦੀ ਤਾਂ ਲੋੜ ਹੀ ਨਹੀਂ ਯਾਰ, ਤੂੰ ਫੋਨ ਨਾ ਕੱਢ, ਆਹ ਫੜ, 85 ਨੂੰ ਹੋ ਗਿਆ, ਸਾਡਾ ਵਾਹਣ ਹੋ ਗਿਆ ਉਹ।
ਨਾ ਯਾਰ, ਫਿਰ ਉਹਨਾਂ ਕਿਰਾਂ ਗੱਲ ਤਾਂ ਕਰਨੀ ਪਊਗੀ।
ਗੱਲ ਨੂੰ ਕੀ ਕਰਨੀ ਆ ਯਾਰ, ਕਦੇ ਖਹਿੜੇ ਪੈ ਗਏ ਭਾਈ, ਰਿਸ਼ਤੇਦਾਰਾਂ ਨੇ ਤਾਂ ਤੋਂ ਫੋਨ ਕਰਤੇ ਯਾਰ, ਕਦੇ ਸਾਡਾ ਗਾਹਾਂ ਦੀ ਗਾਹਾਂ ਹੋਤੀ ਯਾਰ, ਦਬਣਾ ਪੈ ਗਿਆ।
ਹੁਣ ਕਿੰਨੇ ਨੂੰ ਹੋ ਗਈ ਫਿਰ?
85 ਨੂੰ ਹੋ ਗਿਆ ਸਾਡਾ।
85 ਨੂੰ ਕਰਤਾ, ਚੱਲ ਠੀਕ ਯਾਰ।
ਪੱਕਾ ਹੋ ਗਿਆ ਤੈਨੂੰ ਮੈਂ ਇਹਦਾ ਨੋਟ ਕਰਾ ਕੇ ਦੇ ਦੀਂ ਮੋਟਰ।
ਇਹਦਾ ਕਰਾ ਦਾਂਗੇ ਊਂ ਯਾਰ, ਉਹ ਪੁਰਾਣੇ ਬੰਦੇ ਦੀ ਗੱਲ ਆ, ਤੂੰ ਮੰਨ ਤੂੰ ਖੜੇ ਪੈ ਰਿਹਾ, ਚੱਲ ਹੁਣ 85 ਨੂੰ ਕਰਤਾ, ਚੱਲ ਠੀਕ ਆ।
ਪਤਾ ਹੈ ਕਿ ਤੂੰ ਐ ਕਹਿ ਦੀਂ ਯਾਰ, ਕਦੇ ਰਿਸ਼ਤੇਦਾਰਾਂ ਨੇ ਫੋਨ ਕਰਤਾ ਸੀ ਤਾਂ।
ਕੋਈ ਨਹੀਂ, ਮੋਟਰ ਵੀ ਕਰਾ ਦੇਣਾ, ਕੰਪਿਊਟਰ ਕਰਾ ਵੀ ਲਵਾ ਕੇ ਦੇ ਦੂੰ। ਹੋਰ ਛੱਡ
ਹਾਂ, ਕੰਪਿਊਟਰ ਕਰਾ ਲਵਾ ਕੇ ਦੇ ਦੀਂ, ਤੇਰਾ ਵਾਹਣ ਸਿਉਣੇ ਵਾਂਗੂ ਸਾਂਭ ਕੇ ਰੱਖਾਂਗੇ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ।
ਬਸ ਠੀਕ ਆ ਯਾਰ।
ਹੁਣ ਇਸ ਤੋਂ ਬਾਅਦ ਬਸ ਤੇ ਸਾਥੋਂ ਬਿਨਾਂ ਗੱਲ ਹੀ ਨਹੀਂ ਕਰਨੀ।
ਬਸ ਕੋਈ ਚੱਕਰ ਹੀ ਨਹੀਂ।
ਪੈਸੇ ਨੇ ਆਪਦੇ ਇੱਕ ਕਿਸ਼ਤ ਚ ਲੈ ਲੈ, ਚਾਹੇ ਦੋ ਚ ਲੈ ਲੈ ਭਾਈ।
ਬਸ ਕੋਈ ਨਹੀਂ।
ਕੋਈ ਚੱਕਰ ਨਹੀਂ।
ਪੈਸਿਆਂ ਦਾ ਕੋਈ ਚੱਕਰ ਨਹੀਂ ਯਾਰ।
ਹਾਂ, ਬਸ ਤੈਨੂੰ ਦੱਸਤੀ ਗੱਲ ਵੀ ਇਸ ਤੋਂ ਬਾਅਦ ਵਾਹਣ ਨਾ ਬਦਲੀਂ। ਹੁਣ ਤੁਹਾਡੇ ਪੱਕੇ ਹੀ ਸਮਝ ਲੈ ਤੂੰ, ਐ ਸਮਝ ਲੈ ਯਾਰ ਵੀ ਇਹਨਾਂ ਦੀ ਆ ਇਹ।
ਬਸ ਕੋਈ
ਸਾਲ ਬਾਅਦ, 6 ਮਹੀਨਿਆਂ ਬਾਅਦ ਜਿਹੜੇ ਬਣਦੇ ਨੇ ਭਾਈ, ਉਹਦਾ ਵਿਹਾਰ ਆ ਜਿਹੜਾ, ਪੈਸੇ ਲੈ ਲਿਆ ਕਰ।
ਬਸ ਠੀਕ।
ਚੰਗਾ ਫਿਰ।
ਬਸ ਠੀਕ ਹੈ ਜੀ। ਚਾਹ ਪਾਣੀ?
ਨਾ ਬਸ।
ਘਰੇ ਵਗ ਚੱਲਦੇ ਆ, ਚਾਹ ਪਾਣੀ
ਨਾ, ਪੀ ਕੇ ਆਇਆ ਤੀ ਚਾਹ ਤਾਂ ਮੈਂ ਹੁਣੀ।
ਉਹ ਕੀ ਹਾਲ ਨੇ ਪ੍ਰਧਾਨ?
ਵਧੀਆ ਜੀ ਵਧੀਆ, ਬੈਠੋ ਜੀ।
ਠੀਕ ਹੈ, ਬਹਿ ਗਏ। ਹੋਰ ਠੀਕ ਠਾਕ?
ਹਾਂਜੀ ਹਾਂਜੀ, ਤੁਸੀਂ ਦੱਸੋ?
ਵਧੀਆ। ਦਾਦਾ ਠੀਕ ਹੈ ਤੇਰਾ?
ਹਾਂਜੀ ਹਾਂਜੀ, ਠੀਕ ਨੇ।
ਚਲੋ, ਹੋਰ ਘਰ ਪਰਿਵਾਰ?
ਵਧੀਆ ਜੀ ਵਧੀਆ।
ਹੋਰ ਕੀ ਬਣਦਾ ਹੁੰਦਾ?
ਕੁਛ ਨਹੀਂ, ਬਸ ਨੌਕਰੀ ਤੇ ਲੱਗੇ ਹਾਂ, ਉੱਥੇ ਵਗ ਜਾਂਦੇ ਆ, ਤੁਹਾਨੂੰ ਪਤਾ ਹੀ ਆ।
ਠੀਕ ਹੈ, ਠੀਕ ਹੈ।
ਹਾਂ ਹਾਂ, ਮੈਂ ਕਿਹਾ ਚੱਲ ਖੇਤ ਗੇੜਾ ਮਾਰ ਆਈਏ।
ਵਧੀਆ ਰਿਹਾ। ਮੈਂ ਤਾਂ ਬਸ ਖੇਤ ਨੂੰ 2-3 ਦਿਨ ਹੋ ਗਏ ਐਂ ਤੇ ਮੈਂ ਮਾਰਿਆ ਜੀ ਗੇੜਾ।
ਅੱਛਾ, ਮੈਂ ਵੀ ਆਖਿਆ ਮੈਂ ਕਿਹਾ ਆਈ ਨਹੀਂ ਹੈਗਾ।
ਚੱਲ ਵਧੀਆ ਰਿਹਾ, ਗੇੜਾ ਤਾਂ ਮਾਰ ਗਿਆ। ਠੀਕ ਹੈ, ਹੋਰ?
ਵਧੀਆ ਹੈ।
ਮੈਂ ਤਾਂ 5-4 ਦਿਨ ਪਹਿਲਾਂ ਆਉਣਾ ਸੀਗਾ ਰਿਸ਼ਤੇਦਾਰੀ ਚ, ਹੁਣ ਵਿਆਹਾਂ ਬੂਹਾਂ ਦਾ ਚੱਲਦਾ ਸੀ ਕੰਮ।
ਅੱਛਾ।
ਮਹਾਂ ਗਾਹਾਂ ਵਾਸਤੇ ਵਾਹਣਾਂ ਦੀ ਗੱਲ ਕਰੀ ਹੈਗੀ ਏ ਵੀ।
ਓਏ ਹੁਣ ਤਾਂ ਯਾਰ ਤੂੰ ਤਾਂ ਥੋੜਾ ਜਿਹਾ, ਤੂੰ ਉਹਦਾ ਫਾਕੇਵੱਡ ਦੇ ਗਿਆ ਯਾਰ ਸਾਈ ਹੁਣ 85 ਨੂੰ।
ਰਾਤ ਤੂੰ ਕਮਾਲ ਦੀ ਗੱਲ ਕਰਤੀ, ਤੂੰ ਮੈਨੂੰ ਫੋਨ ਤਾਂ ਲਾ ਲੈਂਦਾ।
ਓਏ ਹੁਣ ਉਹ ਖਹਿੜੇ ਪੈਣੇ ਨੂੰ ਹਟਿਆ, ਬਾਕੀ ਯਾਰ ਤੂੰ 82 ਨੂੰ 85 ਨੂੰ ਦੇ ਗਿਆ ਨਾ ਫਿਰ।
50।
ਹੁਣ ਟਾਈਮ ਵੀ ਦੇਖ ਲੈ, ਹੁਣ ਲੋਕ ਦਾ ਵਾਹਣ ਕਿੰਨੇ ਮਹਿੰਗੇ ਮਹਿੰਗੇ ਚੜ ਰਹੇ ਨੇ।
ਫਾਕੇ ਵੱਢ ਨੂੰ ਤਾਂ 85 ਨੂੰ ਦੇਤਾ। 4-5 ਦਿਨ ਪਹਿਲਾਂ ਫਾਕੇ ਵੱਢ ਮੇਰੇ ਕੋਲ ਵੀ ਆਇਆ ਸੀਗਾ।
ਅੱਛਾ।
ਮੈਨੂੰ ਕਹਿੰਦਾ 82 ਨੂੰ ਇੰਨਾ ਮਹਿੰਗਾ, ਇੰਨਾ ਮਹਿੰਗਾ, ਕੀ ਕਰੋਗੇ, ਮਰੋਗੇ, ਐਂ ਕਰੋਗੇ, ਆਪ 85 ਲਾ ਗਿਆ।
ਉਹ ਹੁਣ ਤੇਰੇ ਸਾਹਮਣੇ ਲੈ ਸਾਈ ਫੜਾ ਕੇ ਗਿਆ 85 ਨੂੰ।
ਗਲਤ ਗੱਲ ਆ ਤੇਰੀ। ਤੈਂ ਮੈਨੂੰ ਫੋਨ ਲਾਉਣ ਦੀ, ਜਦੋਂ 4 ਸਾਲ ਹੋ ਗਏ ਮੈਨੂੰ ਲਗਾਤਾਰ ਕਰਦੇ ਨੂੰ ਭਾਈ, ਤੇ ਫੋਨ ਲਾਉਣਾ ਦੀ।
ਇਹ ਤਾਂ ਗੱਲ ਯਾਰ ਮੈਂ ਉਹਨੂੰ ਵੀ ਕਿਹਾ ਸੀਗਾ, ਚੱਲ ਹੁਣ ਯਾਰ 85 ਨੂੰ ਵਾਲਾ ਫਿਰ ਕਹਿ ਗਿਆ, ਹੁਣ ਕੀ ਕਰੀਏ?
ਬੜਾ ਬੰਦਾ ਹਰਾਮੀ ਆ ਉਹ। ਮੈਨੂੰ ਤਾਂ ਕਹਿੰਦਾ 82 ਨੂੰ ਵੀ ਇਹ ਵਾਹਣ ਮਹਿੰਗਾ ਤੇਰੇ ਵਾਲਾ।
ਮੈਨੂੰ ਤਾਂ ਕਹਿੰਦਾ ਮੋਟਰ ਮੋਟਰ ਠੀਕ ਕਰਾ ਲਾ, ਮੈਂ ਕਿਹਾ ਕਰਾ ਲਾ, ਮੈਂ ਨਾਲੇ ਕੰਪਿਊਟਰ ਕਰਾ ਲਵਾ ਕੇ ਦੇ ਦਾਂਗੇ।
ਆਪ 85 ਲਾ ਗਿਆ, ਮੈਨੂੰ 82 ਵਾਲਾ ਹੀ ਮਹਿੰਗਾ ਦੱਸਦਾ ਸੀ। ਕਹਿੰਦਾ 82 ਤਾਂ ਮਹਿੰਗਾ, ਮੈਂ ਤੈਨੂੰ 60 ਦਾ ਦਵਾ ਦਿੰਦਾ ਕਿਤੇ।
ਪਤਾ
ਐ ਨਹੀਂ ਪਤਾ ਸੀ ਵੀ ਅੱਖਾਂ ਆਪੇ ਰੱਖੀ ਫਿਰਦਾਗਾ।
ਇਹ ਤੁਹਾਡੇ ਮੂਹਰੇ ਬਸ ਤੁਸੀਂ ਬਸ ਆਏ ਹੋ, ਉਹ ਲੰਘਿਆ ਹੈਗਾ ਇੱਧਰ ਨੂੰ।
ਠੀਕ ਹੈ।
ਹਾਂ।
ਚੱਲ ਵਧੀਆ ਰਿਹਾ ਭਾਈ, ਵਾਹਣ ਤਾਂ ਹੋਰ ਦੇਖ ਲਾਂਗੇ, ਹੋਰ ਬਥੇਰੇ।
ਚਲੋ ਕੋਈ ਨਹੀਂ, ਅਗਲੀ ਵਾਰ ਦੇਖ ਲਾਂਗੇ।
ਚੱਲ ਉਹਨੂੰ ਮਿਲੂੰਗਾ ਮੈਂ ਵੀ ਮੇਰਾ ਤਾਂ 82 ਨੂੰ ਵੀ ਮਹਿੰਗਾ ਲੱਗਦਾ ਸੀਗਾ, ਆਪ 85 ਲਾ ਗਿਆ ਇਸੇ ਦੀ। ਮੇਰੇ ਕੋਲ ਆਇਆ ਸੀਗਾ।
ਅੱਛਾ ਜੀ।
5-4 ਦਿਨ ਪਹਿਲਾਂ। 82 ਨੂੰ ਤਾਂ ਕਹਿੰਦਾ ਇਹ ਤਾਂ ਬਹੁਤ ਮਹਿੰਗਾ ਲੈ ਰੱਖਿਆ।
ਠੀਕ ਹੈ ਜੀ।
ਚੱਲ ਕੋਈ ਗੱਲ ਨਹੀਂ, ਹੋਰ ਲੈ ਲਾਂਗੇ।
ਕੋਈ ਨੀ।
ਆ ਫਾਕੇ ਵੱਢ।
ਆਹੋ ਯਾਰ, ਕਿਵੇਂ ਆ?
ਤੈਂ ਚੰਗੀ ਕਰੀ ਉਹ ਮੇਰੇ ਨਾਲ।
ਕੀ ਹੋ ਗਿਆ?
ਮੈਨੂੰ ਤਾਂ ਉਹ 82 ਨੂੰ ਵੀ ਮਹਿੰਗਾ ਕਹਿੰਦੇ ਵੀ ਵਾਹਣਾ ਕਹਿੰਦਾ ਮਹਿੰਗਾ ਲੈ ਰੱਖਿਆ, ਆਪ 85 ਲਾਇਆ ਆ।
ਉਹ ਤਾਂ ਫਿਰ ਅਗਲੇ ਨੇ ਦੇਖਣਾ ਤੀ ਯਾਰ ਹੁਣ।
ਅਗਲੇ ਨੇ ਨਹੀਂ ਦੇਖਣਾ ਸੀ, ਤੈਂ ਦੇਖਣ ਦੀ। ਤੂੰ 60 ਵਾਲਾ ਲੈ ਲੈਂਦਾ ਜਿਹੜਾ ਮੈਨੂੰ ਦਵਾਉਣਾ ਸੀ।
60 ਵਾਲਾ ਤਾਂ ਉਹ ਲੱਗ ਗਿਆ, ਲੈ ਲੈਂਦੇ ਉਹ ਵੀ।
ਲੱਗ ਗਿਆ, ਫਿਰ ਇੱਕ 40 ਵਾਲਾ ਵੀ ਦਵਾਉਣਾ ਸੀ।
40 ਵਾਲਾ ਵੀ ਲੱਗ ਗਿਆ, ਹੁਣ ਲੱਗ ਹੀ ਗਿਆ ਜਦੋਂ। ਉਹ ਤਾਂ ਹੁਣ ਅਗਲੇ ਨੇ ਦੇਖਣਾ। ਦੇਖ ਭਾਈ, ਮੈਂ ਕਿਹੜਾ ਕੋਈ ਧੱਕੇ ਨਾਲ ਲੈ ਕੇ ਆਇਆ ਤੋਂ।
ਚੜ੍ਹ ਕੇ ਹੀ ਲੈ ਕੇ ਆਇਆ।
ਨਾ ਨਾ, ਚੜ੍ਹਨ ਚੁੜਨ ਵਾਲੀ ਕੋਈ ਗੱਲ ਨਹੀਂ, ਅਗਲੇ ਨੇ ਆਪ ਟੈਲੀਫੋਨ ਕਰਿਆ ਤੀ, ਤਾਂ ਕਰਕੇ ਗਿਆ ਸੀ।
ਨਹੀਂ ਨਹੀਂ, ਅਗਲੇ ਨੇ ਤਾਂ ਟੈਲੀਫੋਨ ਕਾਹਨੂੰ ਕੀਤਾ ਵਾ?
ਉਹ ਨਾ,
ਤੂੰ ਹੀ ਕਿਹਾ ਮੈਥੋਂ ਪੁੱਛ ਕੇ ਵੀ 82 ਨੂੰ ਲੈ ਰੱਖਿਆ ਤੈਂ, ਆਪ ਜਾ ਕੇ ਤੈਂ ਲਾਤਾ 85।
ਸਾਡੇ ਤਾਂ ਯਾਰ 4.5 ਕਿੱਲੇ ਨੇ ਚੜਦਾ, 13 ਸਾਲ ਹੋ ਗਏ, ਅਸੀਂ ਨੇ ਨੀ ਕਿਤੇ ਬੰਦਾ ਬਦਲਿਆ। ਉਹ ਤਾਂ ਆਪ ਆਇਆ ਤੀ।
ਠੀਕ ਆ, ਆਪ ਆਇਆ ਤੀ।
ਹਾਂ, ਆਪਣਾ ਕੋਈ ਕਸੂਰ ਨਹੀਂ, ਅਗਲੇ ਟੈਲੀਫੋਨ ਲਾਇਆ ਤੇ ਆਇਆ ਨਹੀਂ ਹੈਗਾ, ਦੇਖ ਕੱਲ ਨੂੰ ਗੱਲ ਕਰਨੀ ਆ ਜੇ।
ਮੈਨੂੰ ਕਾਹਨੂੰ ਪੁੱਛਣਾ ਆਇਆ ਸੀਗਾ ਤੂੰ?
ਮੈਂ ਤਾਂ ਤੇਰੇ ਨਾਲ ਗੱਲਾਂ ਬਾਤਾਂ ਲੱਗ ਗਏ ਯਾਰ, ਉੱਥੇ ਬਹਿ ਕੇ ਕਰਨ, ਗੱਲਾਂ ਬਾਤਾਂ ਨਾਲ ਤਾਂ ਨਹੀਂ ਕੁਝ ਹੋ ਗਿਆ ਫਿਰ।
ਤੂੰ ਮੈਨੂੰ ਤਾਂ ਪੁੱਛ ਲੈਂਦਾ ਵੀ ਇਹ ਵਾਹਣ ਤੂੰ ਛੱਡੇਗਾ ਕਿ ਰੱਖੇਗਾ?
ਨੋ ਲੈ, ਮੈਂ ਤੈਨੂੰ ਪੁੱਛਿਆ ਤਾਂ ਹੈਗਾ ਤੀ ਯਾਰ।
ਚੱਲ ਤੂੰ ਵਧੀਆ ਕਰੀ, ਚੰਗੀ ਗੱਲ ਆ।
ਵਧੀਆ ਤਾਂ ਦੇਖ, ਇਹ ਤਾਂ ਅੱਜ ਤੇਰਾ ਦੋ ਭਰ ਗਿਆ ਜਾਂ ਮੇਰਾ ਭਰ ਗਿਆ, ਤਾਂ ਅਗਲੇ ਨੇ ਦੇਖਣਾ ਯਾਰ, ਜਿਹਨੇ ਬਹਾਨਾ, ਮੇਰੇ ਤਾਂ ਉਹ ਚ ਕੁਝ ਨਹੀਂ ਹੈਗਾ।